ਮਾਨਯੋਗ D G P Punjab, D I G border range ਦੇ ਦਿਸ਼ਾ ਨਿਰਦੇਸ਼ਾਂ ਹੇਠ ਬਟਾਲਾ ਪੁਲਿਸ ਨੂੰ ਉਦੋਂ ਇੱਕ ਵੱਡੀ ਸਫਲਤਾ ਮਿਲੀ ਜਦੋਂ ਅਸੀਂ ਇੱਕ ਐਕਸਟੋਰਸ਼ਨ ਬੇਸਡ ਫਾਇਰਿੰਗ ਮੋਡਿਊਲ ਦਾ ਪਰਦਾਫਾਸ਼ ਕਰ ਲਿਆ। ਤਾਂ ਉਹਦੇ ਵਿੱਚ ਜਿਹੜੇ ਗਰੋਹ ਦੇ ਜਿਹੜੇ ਮੈਂਬਰਸ ਹੈ, ਉਹਨਾਂ ਨੂੰ ਅਸੀਂ ਅੰਮ੍ਰਿਤਸਰ ਤੋਂ ਗ੍ਰਿਫਤਾਰ ਕਰ ਲਿਆ। ਇਹਦੇ ਵਿੱਚ ਬੇਸਿਕਲੀ ਚੌਵੀ ਐਂਡ ਪੱਚੀ ਜੁਲਾਈ ਨੂੰ ਇੱਕ ਪਰਮਿੰਦਰ ਸਿੰਘ ਨਾਮ ਦਾ ਇੱਕ ਬਿਜ਼ਨਸਮੈਨ ਹੈ, ਜਿਹੜਾ ਕੋਟਲੀ ਸੂਰਤ ਮਲੀਆ 'ਚ ਰਹਿੰਦਾ ਹੈ। ਤਾਂ ਇਹਦਾ ਰੈਡੀਮੇਡ ਗਾਰਮੈਂਟ ਦੀ ਦੋ ਦੁਕਾਨਾਂ ਹੈਗੀਆਂ, ਇੱਕ ਕੋਟਲੀ ਸੂਰਤ ਮਲੀਆਂ 'ਚ, ਇੱਕ ਫਤਿਹਗੜ੍ਹ ਚੂੜੀਆਂ ਦੇ ਵਿੱਚ। ਤਾਂ ਇਹਨੂੰ ਬਾਹਰਲੇ ਇੱਕ ਫੋਰਨ ਨੰਬਰ ਤੋਂ ਥ੍ਰੈਟ ਕਾਲ ਆਈਆਂ ਸੀਗੀਆਂ। ਉਹਦੇ ਵਿੱਚ ਇਹਦੋਂ ਇਹਦੇ ਕੋਲੋਂ ਪੰਜਾਹ ਲੱਖ ਦੀ ਰੰਗਦਾਰੀ ਅ, ਮੰਗੀ ਗਈ ਸੀਗੀ। ਤਾਂ ਇਹਨੇ ਅ, ਪੱਚੀ ਤਰੀਕ ਨੂੰ ਹੀ ਪੁਲਿਸ ਨੂੰ ਸੂਚਨਾ ਦਿੱਤੀ, ਤਾਂ ਉਹਦਾ ਇੱਕ ਮੁਕੱਦਮਾ ਅਸੀਂ ਦਰਜ ਕਰ ਲਿਆ ਪਚਾਨਵੇਂ ਬਟਾ ਪੱਚੀ under relevant sections of B N S। Kotli Surat Malian ਥਾਣੇ ਦੇ ਵਿੱਚ ਇਹ ਮੁਕੱਦਮਾ ਦਰਜ ਹੋਇਆ। ਉਸ ਤੋਂ ਚਾਰ ਪੰਜ ਦਿਨ ਬਾਅਦ ਇਕੱਤੀ ਜੁਲਾਈ ਨੂੰ ਅ, ਸ- ਸਵੇਰੇ ਕਰੀਬਨ ਸਵਾ ਗਿਆਰਾਂ ਵਜੇ ਦੋ ਬੰਦੇ ਆਂਦੇ ਹੈ, ਅ, ਨਕਾਬਪੋਸ਼ ਮੋਟਰਸਾਈਕਲ ਤੇ ਆਂਦੇ ਹੈ, ਤਾਂ ਫਤਿਹਗੜ੍ਹ ਚੂੜੀਆਂ ਦੇ ਵਿੱਚ ਇੱਕ ਦਸਤੂਰੇ ਦਸ ਅ, ਦਸਤਾਰ ਨਾਮ ਦੀ ਇੱਕ ਦੁਕਾਨ ਹੈ, ਉੱਥੇ ਫਾਇਰਿੰਗ ਕਰਕੇ ਜਾਂਦੇ ਹੈ। ਇਹ ਜਿਹੜੀ ਦੁਕਾਨ ਹੈ, ਇਹ ਬਿਲਕੁਲ ਅ, ਜਿਹੜਾ ਪਰਮਿੰਦਰ ਸਿੰਘ ਹੈ, ਉਹਦੀ ਕੈਂਟ ਕਲੈਕਸ਼ਨ ਵਾਲੀ ਦੁਕਾਨ ਦੇ ਬਿਲਕੁਲ ਐਡਜੈਸੈਂਟ ਹੈ। ਤਾਂ ਉਦੋਂ ਚੂੰਕਿ ਫਾਇਰਿੰਗ ਦਸਤੂਰੇ ਦਸਤਾਰ ਦੁਕਾਨ ਤੇ ਹੋਈ, ਤਾਂ ਉਹਦਾ ਜਿਹੜਾ ਮਾਲਕ ਹੈ ਸਿਮਰਨਜੀਤ ਸਿੰਘ, ਇਹ ਰਣਸੀਕੇ ਤੱਲਾ ਦਾ ਰਹਿਣ ਵਾਲਾ ਹੈ। ਉਹਦੇ ਸਟੇਟਮੈਂਟ ਤੇ ਅਸੀਂ F I R number ninety eight of twenty twenty five under relevant sections of B N S and Arms Act ਅਸੀਂ ਅ, ਦਰਜ ਕਰ ਲਿਆ। ਤਾਂ ਚੂੰਕਿ ਇਹ ਇੱਕ ਸੀਰੀਅਸ ਇਨਸੀਡੈਂਟ ਸੀਗਾ, ਤਾਂ ਉਦੋਂ ਅਸੀਂ ਫਿਰ ਟੀਮਸ ਬਣਾਈ ਹੈ under supervision of S P D Batala. ਤਾਂ ਇਹਨਾਂ ਦੇ ਨਾਲ ਅ, ਆਪਣੇ ਡੀਐਸਪੀ ਫਤਿਹਗੜ੍ਹ ਚੂੜੀਆਂ, ਐਸਐਚਓ ਫਤਿਹਗੜ੍ਹ ਚੂੜੀਆਂ ਐਂਡ ਆਲਸੋ ਸਾਡੇ ਜਿਹੜੇ ਸੀਆਈਏ ਇੰਚਾਰਜ ਹੈ। ਤਾਂ over a period of four five days consistently ਇਹਦੇ ਵਿੱਚ human int and technical int generate ਕਰਕੇ ਅਸੀਂ ਇਹਦੇ ਵਿੱਚ ਜਿਹੜੇ ਮੁਲਜ਼ਮ ਹੈ, ਉਹਨਾਂ ਨੂੰ ਆਈਡੈਂਟੀਫਾਈ ਕਰ ਲਿਆ। ਤਾਂ ਵਨਸ ਦੇ ਵਰ ਆਈਡੈਂਟੀਫਾਈਡ, ਉਸ ਤੋਂ ਬਾਅਦ ਫਿਰ ਅੱਜ ਇਹਨਾਂ ਦੀ ਗ੍ਰਿਫਤਾਰੀ ਹੋਈ। ਇਹਨਾਂ ਨੂੰ ਅਸੀਂ ਕੋਰਟ ਦੇ ਵਿੱਚ, ਅ, ਮਾਨਯੋਗ ਅਦਾਲਤ ਦੇ ਵਿੱਚ ਅ, ਪੇਸ਼ ਕਰ ਲਿਆ ਸੀਗਾ। ਉੱਥੇ ਰਿਮਾਂਡ ਲੈ ਕੇ ਜਦੋਂ ਵਾਪਸ ਆ ਰਹੇ ਸੀਗੇ, ਹਰਪ੍ਰੀਤ ਸਿੰਘ ਹੈਪੀ ਨੂੰ ਅਸੀਂ ਵਾਪਸ ਥਾਣੇ ਲੈ ਜਾ ਰਹੇ ਸੀਗੇ, ਤਾਂ ਉਹਦੇ ਵਿੱਚ ਰਸਤੇ ਦੇ ਵਿੱਚ in the Fatehgarh Churian sub division, as D S P ਸਾਹਿਬ ਨੇ ਮੈਨੂੰ ਰਿਪੋਰਟ ਕਰਤਾ ਕਿ ਇਹ ਜਿਹੜਾ ਹੈਪੀ ਹੈ, ਹਰਪ੍ਰੀਤ ਸਿੰਘ happy, he tried to snatch the weapon ਜਿਹੜੀ ਐਸਕੌਰਟ ਪਾਰਟੀ ਸੀਗੀ। ਉਹਦੇ ਵਿੱਚ there was scuffle and he received a gunshot injury in his leg। ਉਸ ਤੋਂ ਬਾਅਦ ਇਹਨੂੰ ਸਿਵਲ ਹਸਪੀਟਲ 'ਚ ਦਾਖਲ ਕਰਾਇਆ ਗਿਆ, where his condition is stable and he is safe। ਤਾਂ ਇਸ ਵੇਲੇ ਉਹ ਸਿਵਲ ਹਸਪੀਟਲ ਦੇ ਵਿੱਚ ਦਾਖਲ ਹੈਗਾ।
ਇੱਥੇ ਮੈਂ ਇਹ ਵੀ ਐਡ ਕਰਨਾ ਚਾਹੁੰਦਾ ਕਿ ਇਹ ਜਿਹੜਾ ਇਨਸੀਡੈਂਟ ਹੈ, ਇਹਦੇ ਵਿੱਚ ਜਿਹੜੇ ਮਾਨਯੋਗ ਐਮਪੀ ਸਾਹਿਬ ਹੈਗੇ ਨੇ ਗੁਰਦਾਸਪੁਰ ਦੇ, ਉਹਨਾਂ ਨੇ ਇਸ ਇਨਸੀਡੈਂਟ ਨੂੰ ਰੈਫਰ ਕੀਤਾ ਸੀਗਾ ਆਪਣੇ ਐਕਸ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਹੈ। ਤਾਂ ਇਹਦੇ ਵਿੱਚ ਹੁਣ ਤੱਕ ਜਿਹੜੀ ਅ, ਸਾਡੀ ਇਨਵੈਸਟੀਗੇਸ਼ਨ ਹੋਈ ਹੈ, ਉਹਦੇ ਵਿੱਚ ਇਹ ਗੱਲ ਆਈ ਹੈ ਕਿ ਇੱਕ ਜੈਸਲ ਨਾਮ ਦਾ ਜਿਹੜਾ ਗੈਂਗਸਟਰ ਹੈ, ਜਿਹਨੇ ਪਰਮਿੰਦਰ ਨੂੰ ਥ੍ਰੈਟ ਕਾਲ ਦਿੱਤੀਆਂ ਸੀਗੀਆਂ, ਉਹੀ ਅ, ਬੰਦਾ ਇਹਦੇ ਪਿੱਛੇ ਹੈ। ਤਾਂ ਹੋਰ ਕੋਈ ਪੋਲੀਟੀਕਲ ਕੋਈ ਮੋਟਿਵ ਹਜੇ ਤੱਕ ਇਹਦੇ 'ਚ ਕੋਈ ਅ, ਆਇਆ ਨਹੀਂ ਹੈ। It is just that ਜਿਸ ਬੰਦੇ ਨੇ ਥ੍ਰੈਟ ਕੀਤੀ ਸੀਗੀ ਪਰਮਿੰਦਰ ਨੂੰ ਪੱਚੀ ਔਰ ਛੱਬੀ ਜੁਲਾਈ ਨੂੰ, ਉਹਨੇ ਹੀ ਇਹ ਵਾਰਦਾਤ ਕਰਾਈ। ਤਾਂ ਲੋਕਲੀ ਹੋਰ ਇੱਕ ਇਹਦੇ ਵਿੱਚ ਇੱਕ ਨੋਡ ਜਾਂ ਇੱਕ ਅ, ਬੰਦਾ ਅਸੀਂ ਆਈਡੈਂਟੀਫਾਈ ਕਰ ਲਿਆ ਹੈਗਾ, ਜਿਸ ਨੇ ਸਾਰਾ ਬੇਸਿਕਲੀ ਗਰਾਊਂਡ ਤੇ ਇਹ ਅ, ਕਰਾਇਆ, ਹੂ ਅਰੇਂਜ ਫਾਰ ਐਵਰੀਥਿੰਗ। ਤਾਂ ਉਹਦੀ ਮੈਂ ਸ਼ਨਾਖਤ ਹਜੇ ਅ, ਉਹ ਡਿਸਕਲੋਜ਼ ਨਹੀਂ ਕਰ ਸਕਦਾ ਫਾਰ ਓਬਵੀਅਸ ਰੀਜ਼ਨਸ। ਤਾਂ ਉਹਨੂੰ ਵੀ ਫੜਨ ਦੇ ਜਿਹੜੇ ਉਪਰਾਲੇ ਉਹ ਪੁਲਿਸ ਅ, ਦੁਆਰਾ ਕੀਤੇ ਜਾਂਦੇ ਨੇ। ਤਾਂ ਅਖੀਰ ਦੇ ਵਿੱਚ ਮੈਂ ਤੁਹਾਡੇ ਅ, ਰਾਹੀਂ ਅ, ਇਹ ਦੱਸਣਾ ਵੀ ਚਾਹੁੰਦਾ ਕਿ ਜਿਹੜਾ batala police ਮੁਸਤੈਦ ਹੈ ਐਂਡ ਅਸੀਂ ਵਚਨਬੱਧ ਹੈ ਕਿ ਇਹੋ ਜਿਹੀ ਜਿਹੜੀ ਕੋਈ ਹਰਕਤ ਹੈ ਕਿ ਸਾਡੇ ਅ, ਜ਼ਿਲ੍ਹੇ ਦੇ ਵਿੱਚ ਕਿਸੇ ਬਿਜ਼ਨਸਮੈਨ ਨੂੰ ਜਾਂ ਜਿਹੜਾ ਕਾਰੋਬਾਰੀ ਹੈ ਉਹਨਾਂ ਨੂੰ ਅ, ਡਰਾਵਾ ਦਿੱਤਾ ਜਾਵੇ ਜਾਂ ਧਮਕੀ ਦਿੱਤੀ ਜਾਵੇ, ਤਾਂ we will deal with such elements with very heavy hand, and ਉਹਦੇ ਵਿੱਚ ਜਿਹੜਾ ਵੀ ਕੋਈ ਬੰਦਾ ਹੋਊਗਾ ਤਾਂ ਉਹਦਾ ਉਹਦਾ ਜਿਹੜਾ ਖਮਿਆਜ਼ਾ ਹੈ ਉਹ ਬਹੁਤ ਭਾਰੀ ਅ, ਹੋਊਗਾ, ਤਾਂ ਉਹ ਉਹਨਾਂ ਨੂੰ ਭੁਗਤਣਾ ਪੈਣਾ। Thank you.